ਕਿਸੇ ਗਰੀਬ ਦੇ ਨੀਲੇ ਕਾਰਡ ਹਨਾ, ਜਿਹੜੇ ਲੋੜਵੰਦ ਆ ਉਹ ਕੱਟੇ ਪਏ ਆ, ਜਿਹੜੇ ਗੱਡੀਆਂ ਤੇ ਜਾਂਦੇ ਕਣਕ ਲੈਣ ਉਹਨਾਂ ਦੇ ਚੱਲਦੇ ਪਏ ਆ। ਆਰਓ ਸੀਗੇ, ਬਾਈ ਜੀ ਨੇ ਲਾਏ, ਮੈਨੂੰ ਲੱਗਦਾ ਦਰਜਨ ਤੋਂ ਉੱਤੇ 16 17 ਆਰਓ ਲਾਏ ਸੀ ਸ਼ਹਿਰ 'ਚ, ਸਾਰੇ ਬੰਦ ਪਏ ਆ, ਤਿੰਨ ਚਾਰ ਚੱਲੀ ਜਾਂਦੇ ਆ, ਉਹ ਵੀ ਨਾਰਮਲ ਪਾਣੀ ਨਾਲ, ਕਦੇ ਉਹਨਾਂ ਦੀ ਸਰਵਿਸ ਨਹੀਂ ਹੋਈਗੀ। ਚੋਰੀਆਂ ਤੁਸੀਂ ਰੋਜ਼ ਖਬਰ ਪੜ੍ਹਦੇ, ਕਦੇ ਹੋਇਆ ਸੀਗਾ ਵੀ ਬੰਦਾ ਤੁਰਿਆ ਜਾਂਦਾ ਫੋਨ ਲੈ ਜਾਣਗੇ ਖੋਹ ਕੇ? ਕੰਨ ਨਾਲ ਲਾ ਕੇ ਨਹੀਂ ਤੁਸੀਂ ਸ਼ਾਮ ਨੂੰ ਲੰਘ ਸਕਦੇ। ਮੈਂ ਜਿਹੜੇ ਮੇਰਾ ਏਰੀਆ ਲਾ ਲਓ ਗੁਰੂ ਤੇਗ ਬਹਾਦਰ ਨਗਰ ਹਨਾ, ਸਾਰੇ ਸ਼ਹਿਰ ਨੂੰ ਪਤਾ, ਜਦੋਂ ਇਹ ਏਰੀਆ ਵਸਿਆ ਸੀਗਾ ਬਾਈ ਜੀ ਚੇਅਰਮੈਨ ਸੀਗੇ ਟਰਸਟ ਦੇ, ਠੀਕ ਹੈ, ਬਾਈ ਜੀ ਨੂੰ ਕਹਿ ਕੇ ਗਲੀਆਂ ਨਾਲੀਆਂ ਲਿਆਇਆ ਮੈਂ, ਬਾਈ ਜੀ ਨੂੰ ਕਹਿ ਕੇ ਲਾਈਟਾਂ ਲਿਆਇਆ ਮੈਂ, ਠੀਕ ਹੈ। ਹੁਣ ਮੈਂ ਰਾਤ ਵੀ ਨਾ ਗਲੀ 'ਚ ਤੁਰਿਆ ਫਿਰਦਾ ਸੀ, ਲਾਈਟ ਲੱਗ ਗਏ ਆ, ਲਾਈਟ ਦਾ ਮੂੰਹ ਤਾਂਹ ਨੂੰ ਆ। ਜੋ ਗਲੀਆਂ ਨਾਲੀਆਂ ਬਣੀਆਂ ਸਭ ਅਕਾਲੀ ਦਲ ਦੀ ਦੇਣ ਹੈ। ਤੁਸੀਂ ਉਹ ਦੇਖ ਲਓ ਜੁਗਲੀ ਸਿਨੇਮੇ ਦੇ ਬੈਕ ਸਾਈਡ, ਉਹਦੇ ਸਵਰਨ ਸਿਨੇਮੇ ਦੇ ਸੌਰੀ, ਇੰਟਰਲੋਕ ਲਾ ਰਹੇ ਆ, ਮੇਨ ਰੋਡ। ਅੱਗੇ ਜੀ ਕਿਉਂ ਲਾ ਰਹੇ ਆ, ਪੁੱਛਿਆ ਗਿਆ ਭਰਾ ਨੇ ਪੱਤਰਕਾਰ ਨੇ, ਕਹਿੰਦੇ ਜੀ ਇਹ ਤਾਂ ਲਾ ਰਹੇ ਆ ਜਦੋਂ ਬਹਿ ਗਈ ਇੰਟਰਲੋਕ ਪੱਟ ਦਾਂਗੇ ਤੇ ਕ੍ਰੈਸ਼ਰ ਪਾ ਦਾਂਗੇ। ਇੰਟਰਲੋਕ ਤਾਂ ਲੱਗ ਰਹੀ ਹੈ ਕਿਉਂਕਿ ਸੀਵਰੇਜ ਬੋਰਡ ਲਾ ਕੇ ਦੇ ਰਿਹਾ, ਇਹਨਾਂ ਦਾ ਕੋਈ ਪੈਸਾ ਨਹੀਂ ਉਹਦੇ 'ਚ। ਸੀਵਰੇਜ ਬੋਰਡ ਨੇ ਹੀ ਇੰਟਰਲੋਕ ਲਾ ਕੇ ਦੇਣੀ ਹੈ ਜਿੱਥੇ ਸੀਵਰੇਜ ਪਿਆ, ਉਹ ਤਾਂ ਲੱਗ ਰਹੀ ਹੈ, ਉਹ ਸਰਕਾਰ ਨਹੀਂ ਲਾ ਰਹੀ। ਆਹ ਗਾਂਧੀ ਸਕੂਲ ਤੋਂ ਬਣ ਰਿਹਾ ਜਿਹੜਾ ਕਹਿੰਦੇ ਸਾਈਕਲ ਟਰੈਕ, ਠੀਕ ਹੈ, ਇਹ ਵੀ ਢਿੱਲੋਂ ਸਾਹਿਬ ਵੇਲੇ ਦੇ ਪੈਸੇ ਪਏ ਹੋਏ, ਤੁਸੀਂ ਆਰਟੀਆਈ ਰਾਹੀਂ ਪਤਾ ਕਰ ਸਕਦੇ ਹੋ। ਇਹ ਜਦੋਂ ਢਿੱਲੋਂ ਸਾਹਿਬ ਨੇ ਪਾਸ ਕਰਾਇਆ ਸੀਗਾ, ਇੱਥੇ ਪਾਈਪਾਂ ਪਾ ਕੇ ਇੰਟਰਲੋਕ ਲਾ ਕੇ ਦੇਣੀ ਸੀ ਇਹਨਾਂ ਨੇ, ਉਹੀ ਇੰਟਰਲੋਕ ਲੱਗ ਰਹੀ ਹੈ, ਕੋਈ ਨਵਾਂ ਪੈਸਾ ਨਹੀਂ ਆਇਆ। ਇੱਕ ਅਕਾਲੀ ਦਲ ਦਾ ਚੇਅਰਮੈਨ ਹੀ ਸੀ ਬਾਈ ਜਿਹਨੇ ਸਾਰੇ ਸ਼ਹਿਰ 'ਚ ਆਰਓ ਲਾਏ, ਗਲੀਆਂ ਨਾਲੀਆਂ ਬਣਾਈਆਂ, ਅੰਨ੍ਹਾ ਪੈਸਾ ਲਾਇਆ ਉਦੋਂ ਤੋਂ, ਲਾਇਆ ਤਾਂ ਟਰਸਟ ਤੋਂ ਹੀ, ਬਾਈ ਨੇ ਕਿਹੜਾ ਘਰੋਂ ਲਿਆਂਦਾ ਸੀ।
ਹੁਣ ਵਧੀਆ ਕੰਮ ਕਰ ਰਹੇ ਨਜਾਇਜ਼ ਕਬਜ਼ੇ ਹਟਾਉਣ ਲੱਗੇ ਹੋਏ ਆ।
ਯਾਰ ਕੋਰਟ ਤੁਸੀਂ ਦੇਖੋ, ਮੈਨੂੰ ਲੱਗਦਾ ਕੱਲ੍ਹ ਇੱਥੇ ਆਏ ਸੀਗੇ, ਕੇਰਾਂ ਗੇੜਾ ਕੱਢ ਕੇ ਜਾ ਵੜੇ, ਅੱਜ ਫੇਰ ਉੱਥੇ ਆ।
ਲੱਗਦਾ ਪੈ ਜੂਗਾ ਫਰਕ? ਕੋਈ ਹੱਲ ਨਹੀਂ ਹੋਣਾ।
ਨਹੀਂ, ਕੋਈ ਹੱਲ ਨਹੀਂ ਹੋਣਾ ਇਹਨਾਂ ਦਾ ਨਜਾਇਜ਼ ਕਬਜ਼ੇ। ਇਹ ਲੋਕਲ ਆ ਯਾਰ, ਤੁਸੀਂ ਮੈਡੀਕਲ ਜਾਂਦੇ ਹੀ ਹੋ, ਕੀ ਹਾਲਾਤ ਆ ਮੈਡੀਕਲ ਦੇ? ਇਲਾਜ ਤਾਂ ਜਿਹੜਾ ਹੋਣਾ ਹੋਣਾ ਲੋਕਾਂ ਦਾ ਯਾਰ, ਮੋਟਰਸਾਈਕਲ ਖੜਾ ਕੇ ਬੰਦਾ ਅੰਦਰ ਨਹੀਂ ਜਾ ਸਕਦਾ, ਆਉਂਦੇ ਨੂੰ ਮੋਟਰਸਾਈਕਲ ਨਹੀਂ ਹੁੰਦਾ ਬਾਹਰ। ਪੁਲਿਸ ਸਹੀ ਹੈ, ਪੁਲਿਸ ਦਾ ਕੋਈ ਕਸੂਰ ਨਹੀਂ ਹੈ, ਪੁਲਿਸ ਨੂੰ ਤਾਂ ਖੁੱਲ੍ਹੇ ਛੱਡ ਦੇਣੇ ਯਾਰ, ਸਾਰਾ ਕੁਝ ਹੀ ਬੰਦ ਹੋ ਜੂਗਾ। ਮੈਂ ਚਿੱਟੇ ਦੀ ਗੱਲ ਕਰਦਾ, ਖੁੱਲ੍ਹਾ ਛੱਡ ਦੇਣਾ ਪੁਲਿਸ ਨੂੰ, ਇੰਟਰਫੇਅਰ ਬੰਦ ਹੋ ਜੇ, ਹੋ ਜੂ ਬੰਦ ਚਿੱਟਾ। ਆਪਣੇ ਸ਼ਹਿਰ 'ਚ ਕੋਈ ਦਿਹਾਤੀ ਦਾ ਸਰਪੰਚ ਬਣਿਆ, ਉਹਨੇ 10 ਦਿਨ ਲਾਏ ਆ ਚਿੱਟੇ ਵਾਲਿਆਂ ਤੇ, 5-4 ਦਿਨ ਉਹ ਸਮਝਾਉਂਦਾ ਰਿਹਾ, 5-4 ਦਿਨ ਉਹਨੂੰ ਡਾਂਗ ਵੀ ਚੱਕਣੀ ਪਈ। ਅੱਜ ਤੁਸੀਂ ਉੱਥੇ ਜਾ ਕੇ ਦੇਖਿਓ, ਬੁੜੀਆਂ ਪੂਜਦੀਆਂ ਉਹਨੂੰ, ਚਿੱਟਾ ਬੰਦ ਕਰਤਾ ਉਹਨੂੰ ਇੱਕ ਸਰਪੰਚ ਨੇ, ਆਜ਼ਾਦ ਖੜਾ ਸੀ ਉਹ ਇੱਕ, ਉਹਨੇ ਚਿੱਟਾ ਬੰਦ ਕਰਤਾ ਆਪਦੇ ਏਰੀਏ 'ਚ। ਤੁਸੀਂ ਜਾ ਕੇ ਪਤਾ ਕਰ ਲਿਓ ਉੱਥੇ ਵੀ ਚਿੱਟਾ ਮਿਲਦਾ ਕਿ ਨਹੀਂ ਮਿਲਦਾ, ਦੂਰੋਂ ਹੱਥ ਜੋੜਨ ਲੱਗ ਜਾਣਗੇ ਨਾ ਬਈ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਫਿਰ ਇੱਕ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਜੋ ਫਰੀਦਕੋਟ ਦੇ ਵਿੱਚ ਵਾਰਡ ਨੰਬਰ 10 ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੌਂਸਲਰ ਦੀ ਚੋਣ ਲੜੇ ਸੀ ਤੇ ਉਹ ਫਰੀਦਕੋਟ ਦੇ ਵਿਕਾਸ ਨੂੰ ਕਿਵੇਂ ਦੇਖਦੇ ਆ ਜਾਂ ਕਿਵੇਂ ਕਿੰਨਾ ਕੁ ਹੁਣ ਤੱਕ ਵਿਕਾਸ ਹੋਇਆ ਹੈ, ਸਾਰੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਰਜਿੰਦਰ ਕੁਮਾਰ ਸ਼ੰਟੂ ਆਪਣੇ ਨਾਲ ਹੈਗੇ ਆ, ਉਹਨਾਂ ਨਾਲ ਗੱਲ ਕਰਾਂਗੇ। ਨਿਕਨੇਮ ਸ਼ੰਟੂ ਹੈ, ਉਸੇ ਤੇ ਬੇਸ ਤੇ ਹੀ ਆਪਾਂ ਗੱਲ ਕਰਾਂਗੇ। ਸ਼ੰਟੂ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਹੋਰ ਠੀਕ ਹੋ ਸਿਹਤ?
ਬਹੁਤ ਵਧੀਆ, ਬਹੁਤ ਵਧੀਆ ਬਾਈ ਜੀ, ਤੁਸੀਂ ਦੱਸੋ?
ਵਧੀਆ। ਕਿਵੇਂ ਉਹ ਫਰੀਦਕੋਟ ਦਾ ਕਿਵੇਂ ਦੇਖਦੇ ਹੋ? ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਜ਼ਿਆਦਾ ਵੱਧ ਗਈ ਹੈ।
ਟ੍ਰੈਫਿਕ ਨਹੀਂ, ਤੁਸੀਂ ਜਿਹੜਾ ਮਰਜ਼ੀ ਮੁੱਦਾ ਲਾ ਲਓ, ਕਿਸੇ ਮੁੱਦੇ ਤੇ ਕੋਈ ਮੁੱਦਾ ਚੱਕ ਲਓ ਯਾਰ, ਕਿਸੇ ਗਰੀਬ ਦੇ ਨੀਲੇ ਕਾਰਡ ਹਨਾ, ਜਿਹੜੇ ਲੋੜਵੰਦ ਆ ਉਹ ਕੱਟੇ ਪਏ ਆ, ਜਿਹੜੇ ਗੱਡੀਆਂ ਤੇ ਜਾਂਦੇ ਕਣਕ ਲੈਣ ਉਹਨਾਂ ਦੇ ਚੱਲਦੇ ਪਏ ਆ, ਗਰੀਬ ਵਿਚਾਰੇ ਧੱਕੇ ਖਾਂਦੇ ਫਿਰਦੇ ਆ। ਕੋਈ ਸੜਕ ਲਾ ਲਓ, ਕੋਈ ਗਲੀ ਲਾ ਲਓ। ਆਰਓ ਸੀਗੇ ਬਾਈ ਜੀ ਨੇ ਲਾਏ, ਮੈਨੂੰ ਲੱਗਦਾ ਦਰਜਨ ਤੋਂ ਉੱਤੇ 16-17 ਆਰਓ ਲਾਏ ਸੀ ਸ਼ਹਿਰ 'ਚ, ਸਾਰੇ ਬੰਦ ਪਏ ਆ, 3-4 ਚੱਲੀ ਜਾਂਦੇ ਆ, ਉਹ ਵੀ ਨਾਰਮਲ ਪਾਣੀ ਨਾਲ, ਕਦੇ ਉਹਨਾਂ ਦੀ ਸਰਵਿਸ ਨਹੀਂ ਹੋਈਗੀ, ਕੋਈ ਦੇਖਣ ਹੀ ਨਹੀਂ ਗਿਆ ਵੀ ਉਹ ਕਿਵੇਂ ਹੈ ਕਿਵੇਂ ਨਹੀਂ। ਮੇਰੇ ਮੁਹੱਲੇ 'ਚ ਖੁਦ ਲੱਗਿਆ ਸੀਗਾ, ਮੈਂ ਖੁਦ ਲਵਾਇਆ ਸੀ, ਉਹ ਬੰਦ ਪਿਆ, ਧਿਆਨ ਹੀ ਨਹੀਂ ਦਿੰਦੇ ਸਰਕਾਰ, ਪਤਾ ਨਹੀਂ ਕੀ ਸੋਚ ਇਹਨਾਂ ਦੀ। ਬੁਰਾ ਹਾਲ ਆ ਟ੍ਰੈਫਿਕ ਦਾ। ਮੇਰਾ ਆਫਿਸ ਆਪਦਾ ਬਾਸੀ ਚੌਂਕ 'ਚ ਹੈ, ਉੱਥੇ ਤੁਸੀਂ ਜਦੋਂ ਮਰਜ਼ੀ ਜਾਓ, ਜਦੋਂ ਤੋਂ ਸਕੂਲ ਨੂੰ ਛੁੱਟੀ ਹੁੰਦੀ ਉਦੋਂ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ, ਲੋਕੀ 15-15 ਮਿੰਟ ਖੜ੍ਹੇ ਰਹਿੰਦੇ ਲਾਈਨ 'ਚ। ਹੁਣ ਵੀ ਜਾਓ ਉੱਥੇ, ਹੁਣ ਵੀ ਟ੍ਰੈਫਿਕ ਜਾਮ ਹੋਊਗਾ, ਧਿਆਨ ਹੀ ਨਹੀਂ ਦੇ ਰਹੀ ਸਰਕਾਰ। ਨਿੱਕੇ ਨਿੱਕੇ ਮੁੱਦੇ ਆ, ਸਰਕਾਰ ਜਾਵੇ ਤਾਂ 1 ਮਿੰਟ ਦਾ ਕੰਮ ਆ ਟ੍ਰੈਫਿਕ ਹੱਲ ਕਰਨਾ, ਕਿਉਂ ਨਹੀਂ ਕਰਦੇ? ਠੀਕ ਆ, ਚੋਰੀਆਂ ਤੁਸੀਂ ਰੋਜ਼ ਖਬਰ ਪੜ੍ਹਦੇ, ਕਦੇ ਹੋਇਆ ਸੀਗਾ ਵੀ ਬੰਦਾ ਤੁਰਿਆ ਜਾਂਦਾ ਫੋਨ ਲੈ ਜਾਣਗੇ ਖੋਹ ਕੇ, ਕੰਨ ਨਾਲ ਲਾ ਕੇ ਨਹੀਂ ਤੁਸੀਂ ਸ਼ਾਮ ਨੂੰ ਲੰਘ ਸਕਦੇ, ਉਹਦੇ ਪਤਾ ਲੱਗਦਾ ਖੋਹ ਕੇ ਲੈ ਕੇ। ਦੇਖੋ, ਸਰਕਾਰ ਨੂੰ ਜਦੋਂ ਲੋਕਾਂ ਨੇ ਬਦਲਾਅ ਲਿਆਂਦਾ ਸੀ, ਇਸੇ ਕਰਕੇ ਹੀ ਲਿਆਂਦਾ ਸੀਗਾ ਵੀ ਕੁਛ ਨਾ ਕੁਛ ਚੇਂਜ ਹੋਊਗਾ, ਠੀਕ ਹੈ ਨਾ। ਹੁਣ ਇਹਨਾਂ ਨੇ ਤਾਂ ਮਾਂ ਦੇ ਪੁੱਤਾਂ ਨੇ ਕੀਤਾ ਹੀ ਕੱਖ ਨਹੀਂ, ਕਿੰਨੇ ਝੂਠ ਬੋਲਿਆ। ਦਿੱਲੀ ਵੇਖ ਲਓ ਕੀ ਹਾਲ ਹੋਇਆ। ਮੈਂ ਖੁਦ ਗਿਆ ਦਿੱਲੀ, 2 ਵਾਰੀ ਗਿਆ ਦਿੱਲੀ ਮੈਂ ਇਲੈਕਸ਼ਨਾਂ ਤੋਂ ਪਹਿਲਾਂ, ਦੋਵੇਂ ਵਾਰੀ ਮੈਂ ਉੱਥੇ ਜਾ ਕੇ ਲਾਈਵ ਹੋਇਆ। ਤੁਸੀਂ ਯਕੀਨ ਨਹੀਂ ਕਰਨਾਗਾ, ਜਿਹੜੇ ਚੰਗੇ ਪੋਸ਼ ਏਰੀਏ ਨਾ ਦਿੱਲੀ ਦੇ, ਉੱਥੇ ਇੰਨਾ ਨਾ ਗੰਦ ਰੂੜੀਆਂ ਲੱਗੀਆਂ ਹੋਈਆਂ, ਸੜਕਾਂ 'ਤੇ ਪਾਣੀ ਖੜਾ। ਹੋਰ ਪੁੱਛੋ, ਮੈਂ ਆਟੋ 'ਤੇ ਬਹਿ ਗਿਆ, ਮੇਰੇ ਨਾਲ ਦਿੱਲੀ ਦਾ ਲੋਕਲ ਬੰਦਾ, ਉਹਨੂੰ ਪਤਾ ਸੀ ਅਗਲਾ ਐਡਰੈਸ ਅਸੀਂ ਕਿੱਥੋਂ ਜਾਣਾ। ਮੈਂ ਆਟੋ ਵਾਲੇ ਨੂੰ ਕਿਹਾ, ਮੈਂ ਕਿਹਾ ਅੰਕਲ ਕੀ ਹਾਲ ਚਾਲ ਨੇ? ਕਹਿੰਦਾ ਠੀਕ ਹੈ। ਮੈਂ ਕਿਹਾ ਸਰਕਾਰ ਕਿਵੇਂ ਚੱਲਦੀ ਕੇਜਰੀਵਾਲ ਦੀ? ਉਹਨੇ ਸਾਈਡ 'ਤੇ ਲਾ ਲਿਆ ਆਟੋ, ਸਾਈਡ 'ਤੇ ਲਾ ਕੇ ਰੋਣ ਲੱਗ ਗਿਆ ਉਹ। ਮੈਂ ਕਿਹਾ ਅੰਕਲ ਕੀ ਗੱਲ ਹੋ ਗਈ? ਕਹਿੰਦਾ ਜਿੱਦਣ ਦਾ ਕੇਜਰੀਵਾਲ ਆਇਆ ਨਾ ਦਿੱਲੀ 'ਚ, ਸਾਡੇ ਘਰ ਦੇ ਕਹਿੰਦਾ 4 ਮੈਂਬਰ ਮਰ ਗਏ। ਮੈਂ ਕਿਹਾ ਅੰਕਲ ਕਿਵੇਂ? ਕਹਿੰਦਾ ਦਾਰੂ 10 ਦੁਕਾਨਾਂ ਬਾਅਦ ਸਾਨੂੰ ਗਿਣਾਏ ਉਹਨੇ ਠੇਕੇ, ਆਟੋ 'ਤੇ ਬੈਠੇ ਤੇ ਸਾਨੂੰ 15 ਕੁ ਮਿੰਟ ਲੱਗ ਗਏ ਸਾਡਾ ਅਗਲਾ ਚੌਂਕ ਆਉਣ 'ਤੇ, 15 ਮਿੰਟਾਂ ਦੇ ਵਿੱਚ 15 ਠੇਕੇ ਆ ਗਏ, 10 ਦੁਕਾਨਾਂ ਛੱਡ ਕੇ ਠੇਕਾ, 10 ਦੁਕਾਨਾਂ ਛੱਡ ਕੇ ਠੇਕਾ। ਕਹਿੰਦਾ MLA ਦਾਰੂ ਤੇ ਚਿੱਟਾ ਵੇਚੀ ਜਾਂਦੇ ਆ, ਕਹਿੰਦਾ ਅਸੀਂ ਚਿੱਟਾ ਵੇਖਿਆ ਨਹੀਂ ਸੀ ਕਦੇ, ਕਹਿੰਦਾ ਸਾਡੇ ਘਰ ਦੇ 4 ਮੈਂਬਰ ਮਰੇ ਚਿੱਟੇ ਨਾਲ, ਆਟੋ ਵਾਲਾ ਕਹਿੰਦਾ।
ਉਹ ਦਿੱਲੀ ਤੱਕ ਇਹ ਨਾ ਉਹ ਪਹੁੰਚ
ਦਿੱਲੀ ਤੱਕ ਯਾਰ, ਖੁਦ ਮੈਂ ਆਪ ਖੁਦ ਪੁੱਛਿਆ ਆਟੋ ਵਾਲੇ ਨੂੰ, ਉਹ ਵਿਚਾਰਾ ਰੋਣ ਲੱਗ ਗਿਆ।
ਸਾਡੇ ਕੋਲ 5-4 ਮਿੰਟ ਰੋਈ ਗਿਆ ਸਾਈਡ ਤੇ ਲਾ ਕੇ ਆਟੋ।
ਤੁਸੀਂ ਕੌਂਸਲਰ ਦੀ ਚੋਣ ਲੜੀ ਹੈ, ਕਿੰਨਾ ਕੁ ਵਿਕਾਸ ਤੁਹਾਡੇ ਸ਼ਹਿਰ ਦੇ ਮਤਲਬ ਮੁਹੱਲੇ ਦੇ ਵਿੱਚ ਕਹਿ ਲਈਏ ਹੁਣ ਹੋਇਆ ਕੀ?
ਤੁਸੀਂ ਵੇਖੋ ਯਾਰ, ਮੈਂ ਜਿਹੜੇ ਮੇਰਾ ਏਰੀਆ ਲਾ ਲਓ ਗੁਰੂ ਤੇਗ ਬਹਾਦਰ ਨਗਰ, ਹਨਾ, ਸਾਰੇ ਸ਼ਹਿਰ ਨੂੰ ਪਤਾ। ਜਦੋਂ ਇਹ ਏਰੀਆ ਵਸਿਆ ਸੀਗਾ, ਬਾਈ ਜੀ ਚੇਅਰਮੈਨ ਸੀਗੇ ਟਰਸਟ ਦੇ, ਠੀਕ ਹੈ, ਬਾਈ ਜੀ ਨੂੰ ਕਹਿ ਕੇ ਗਲੀਆਂ ਨਾਲੀਆਂ ਲਿਆਇਆ ਮੈਂ, ਬਾਈ ਜੀ ਨੂੰ ਕਹਿ ਕੇ ਲਾਈਟਾਂ ਲਿਆਇਆ ਮੈਂ, ਠੀਕ ਹੈ। ਹੁਣ ਮੈਂ ਰਾਤ ਵੀ ਨਾ ਗਲੀ 'ਚ ਤੁਰਿਆ ਫਿਰਦਾ ਸੀ, ਲਾਈਟ ਲੱਗ ਗਏ ਆ, ਲਾਈਟ ਦਾ ਮੂੰਹ ਤਾਂਹ ਨੂੰ ਆ, ਰੋਸ਼ਨੀ ਥੱਲੇ ਚਾਹੀਦੀ ਆ, ਮੂੰਹ ਤਾਂਹ ਨੂੰ ਆ।
ਅੱਛਾ, ਉੱਪਰ ਪੁੱਠੀ ਲੱਗ।
ਮੈਂ ਹੈਰਾਨ, ਮੈਂ ਕਿਹਾ ਯਾਰ ਕਮਾਲ ਆ ਯਾਰ ਵੀ ਇਹ ਤਾਂਹ ਨੂੰ ਮੂੰਹ ਕਰੀ ਬੈਠੇ ਆ, ਰੋਸ਼ਨੀ ਥੱਲੇ ਚਾਹੀਦੀ ਕਿ ਤਾਂਹ ਨੂੰ ਚਾਹੀਦੀ ਆ? ਤੁਸੀਂ ਜਾ ਵੜੋ ਰਾਤ ਨੂੰ ਆਇਓ ਮੁਹੱਲੇ 'ਚ ਵਿਖਾ ਦੂੰਗਾ। ਪੰਜਾਂ ਚਾਰਾਂ ਲਾਈਟਾਂ ਮਗਰ ਇੱਕ ਲਾਈਟ ਬੰਦ ਪਈ ਆ, ਜਦ ਕਿ ਜੋ ਗਲੀਆਂ ਨਾਲੀਆਂ ਬਣੀਆਂ ਸਭ ਅਕਾਲੀ ਦਲ ਦੀ ਦੇਣ ਹੈ।
ਕਿੰਨਾ ਕੁ ਕੰਮ ਲੱਗਦਾ ਤੁਹਾਡੇ ਮੁਹੱਲੇ 'ਚ ਹੋਣ ਵਾਲਾ ਹੈ ਜੀ?
ਤੁਸੀਂ ਨਾ ਮੈਂ ਅਕਾਲੀ ਦਲ ਦੀ ਗੱਲ ਕਰਦਾ, ਜਦੋਂ ਅਕਾਲੀ ਦਲ ਦੀ ਸਰਕਾਰ ਜਾ ਰਹੀ ਹੈ, ਸੀਵਰੇਜ ਦਾ ਕੰਮ ਚੱਲਦਾ ਸੀ, ਸਾਰੇ ਸ਼ਹਿਰ ਦਾ ਸੀਵਰੇਜ ਦਾ ਕੰਮ ਚੱਲਿਆ ਸੀ, ਠੀਕ ਹੈ। ਟੀਮ ਆਉਂਦੀ ਸੀਗੀ ਕੰਪਨੀ ਦੀ, ਲੈਵਲ ਕਰਕੇ ਪਾਈਪ ਪਾਉਂਦੀ ਸੀ ਉਹ, ਠੀਕ ਹੈ, ਪ੍ਰੋਪਰ ਚੱਲ ਰਿਹਾ ਸੀ। ਉਹਨਾਂ ਨੇ 15 ਸਾਲ ਸਾਂਭਣਾ ਸੀ, ਇੰਟਰਲੋਕ ਲਾ ਕੇ ਦੇਣੀ ਸੀ, ਲਾਈਟਾਂ ਲਾ ਕੇ ਦੇਣੀਆਂ ਸੀ ਉਹਨੇ। ਅਕਾਲੀ ਦਲ ਦੀ ਸਰਕਾਰ ਚਲੀ ਗਈ ਜੀ, ਉਸ ਤੋਂ ਬਾਅਦ ਨਿੱਕੇ ਨਿੱਕੇ ਠੇਕੇਦਾਰ ਆ ਗਏ, ਜਿਹਨੂੰ ਆਪਾਂ ਕਮਿਸ਼ਨ ਬੇਸ ਵਾਲੇ ਕਹਿ ਸਕਦੇ, ਵੱਡੀਆਂ ਕੰਪਨੀਆਂ ਕਮਿਸ਼ਨ ਨਹੀਂ ਦਿੰਦੀਆਂ। ਉਹਨਾਂ ਨੇ ਕੋਈ ਲੈਵਲ ਨਹੀਂ ਕੱਢਿਆ, ਕੋਈ ਕੁਛ ਨਹੀਂ। ਮੇਰੇ ਮੁਹੱਲੇ 'ਚ ਹੀ ਜਾ ਵੜੋ, ਰੋਜ਼ ਸੀਵਰੇਜ ਬਲੌਕ ਰਹਿੰਦਾ, ਕੋਈ ਲੈਵਲ ਕੱਢ ਕੇ ਨਹੀਂ ਪਾਇਆ ਹੈਗਾ। ਜਿੱਥੇ ਅਕਾਲੀ ਦਲ ਛੱਡ ਗਿਆ, ਉਦੋਂ ਬਾਅਦ ਬੇੜਾ ਗਰਕ ਹੀ ਹੋ ਗਿਆ। ਸ਼ਹਿਰ ਦੇ ਅੰਦਰਲੇ ਪਾਸੇ ਵੇਖ ਲਓ ਇੰਟਰਲੋਕ ਲੱਗੀ, ਅਕਾਲੀ ਦਲ ਦੇ ਵੇਲੇ ਦੀ ਲੱਗੀ ਹੈ, ਤੇ ਮੇਰੇ ਵਾਲੇ ਪਾਸੇ ਵੇਖ ਲਓ ਜ਼ਮੀਨ ਅਸਮਾਨ ਦਾ ਫਰਕ ਹੈ ਇੰਟਰਲੋਕ ਦਾ। ਤੁਸੀਂ ਉਹ ਦੇਖ ਲਓ ਜੁਗਲੀ ਸਿਨੇਮੇ ਦੇ ਬੈਕ ਸਾਈਡ, ਉਹਦੇ ਸਵਰਨ ਸਿਨੇਮੇ ਦੇ ਸੌਰੀ, ਇੰਟਰਲੋਕ ਲਾ ਰਹੇ ਆ, ਮੇਨ ਰੋਡ। ਅੱਗੇ ਜੀ ਕਿਉਂ ਲਾ ਰਹੇ ਆ? ਪੁੱਛਿਆ ਗਿਆ ਭਰਾ ਨੇ ਪੱਤਰਕਾਰ ਨੇ, ਕਹਿੰਦੇ ਜੀ ਇਹ ਤਾਂ ਲਾ ਰਹੇ ਆ, ਜਦੋਂ ਬਹਿ ਗਈ ਇੰਟਰਲੋਕ ਪੱਟ ਦਾਂਗੇ ਤੇ ਕ੍ਰੈਸ਼ਰ ਪਾ ਦਾਂਗੇ। ਇੰਟਰਲੋਕ ਤਾਂ ਲੱਗ ਰਹੀ ਹੈ ਕਿਉਂਕਿ ਸੀਵਰੇਜ ਬੋਰਡ ਲਾ ਕੇ ਦੇ ਰਿਹਾ, ਇਹਨਾਂ ਦਾ ਕੋਈ ਪੈਸਾ ਨਹੀਂ ਗਾ ਉਹਦੇ 'ਚ। ਸੀਵਰੇਜ ਬੋਰਡ ਨੇ ਹੀ ਇੰਟਰਲੋਕ ਲਾ ਕੇ ਦੇਣੀ ਹੈ ਜਿੱਥੇ ਸੀਵਰੇਜ ਪਿਆ, ਉਹ ਤਾਂ ਲੱਗ ਰਹੀ ਹੈ, ਉਹ ਸਰਕਾਰ ਨਹੀਂ ਲਾ ਰਹੀ। ਆਹ ਗਾਂਧੀ ਸਕੂਲ ਤੋਂ ਬਣ ਰਿਹਾ ਜਿਹੜਾ ਕਹਿੰਦੇ ਸਾਈਕਲ ਟਰੈਕ, ਠੀਕ ਹੈ, ਇਹ ਵੀ ਢਿੱਲੋਂ ਸਾਹਿਬ ਵੇਲੇ ਦੇ ਪੈਸੇ ਪਏ ਹੋਏ ਆ।
ਸਾਈਕਲ ਟਰੈਕ ਬਣ ਰਿਹਾ।
ਤੁਸੀਂ RTI ਰਾਹੀਂ ਪਤਾ ਕਰ ਸਕਦੇ ਹੋ। ਇਹ ਜਦੋਂ ਢਿੱਲੋਂ ਸਾਹਿਬ ਨੇ ਪਾਸ ਕਰਾਇਆ ਸੀਗਾ, ਇੱਥੇ ਪਾਈਪਾਂ ਪਾ ਕੇ ਇੰਟਰਲੋਕ ਲਾ ਕੇ ਦੇਣੀ ਸੀ ਇਹਨਾਂ ਨੇ, ਉਹੀ ਇੰਟਰਲੋਕ ਲੱਗ ਰਹੀ ਹੈ, ਇਹ ਕੋਈ ਨਵਾਂ ਪੈਸਾ ਨਹੀਂ ਆਇਆ। ਮੈਂ ਨਾ ਕਮੇਟੀ 'ਚ ਪ੍ਰਧਾਨ ਜੀ ਨੂੰ ਕਿਹਾ, ਮੈਂ ਕਿਹਾ ਜੀ ਦੋ ਕੰਮ ਆ ਮੁਹੱਲੇ ਦੇ। ਕਹਿੰਦਾ ਯਾਰ ਮੈਂ ਆਪਦੇ ਬੇਸ ਤੇ 1,20,000 ਰੁਪਈਆ ਇੱਕ ਮੁਹੱਲੇ ਨੂੰ ਦਿੱਤਾ, ਇੱਕ ਵਾਰਡ ਨੂੰ। ਤੁਸੀਂ ਵੇਖ ਲਓ ਹੁਣ ਕੀ ਕੰਮ ਹੋਣਗੇ 1,20,000 ਦੇ।
ਕੁਛ ਵੀ ਨਹੀਂ।
ਕੁਛ ਵੀ ਨਹੀਂ ਹੋਣਾ ਨਾ, ਪੁਲੀ ਵੀ ਨਹੀਂ ਬਣਨੀ। ਜੇ ਆਪਾਂ ਕਹਿ ਦਈਏ ਕਿ ਤਾਂ ਵੱਡੀ ਪੁਲੀ ਬਣ ਜੂਗੀ। ਮੈਂ ਕਿਹਾ ਪ੍ਰਧਾਨ ਜੀ ਇਹਦੇ ਨਾਲ ਕੀ ਕਰਾਂਗੇ? ਇੱਕ ਪੈਸਾ, ਸਿੰਗਲ ਪੈਸਾ ਨਹੀਂ ਆਇਆ faridkot, ਇੱਕ ਸਿੰਗਲ ਪੈਸਾ।
ਤੇ ਤੁਹਾਨੂੰ ਲੱਗਦਾ ਕਿਸੇ ਮੁਹੱਲੇ ਦੇ ਵਿੱਚ ਹਜੇ ਤੱਕ ਕੋਈ ਕੰਮ ਨਹੀਂ ਸ਼ੁਰੂ?
ਕਿਸੇ ਨਹੀਂ ਕਮੇਟੀ 'ਚ ਜਦੋਂ ਪੈਸਾ ਹੀ ਨਹੀਂ ਆਇਆ ਕਮੇਟੀ ਕਰੂਗੀ?
ਕਮੇਟੀ ਕੋਲ ਤਾਂ ਆਪਦਾ ਖਰਚਾ ਕੱਢਣ ਨੂੰ ਪੈਸੇ ਹੈ ਨਹੀਂ, ਕਮੇਟੀ ਸ਼ਹਿਰ ਤੇ ਕਿੱਥੇ ਲਾ ਦਊਗੀ? ਦੇ ਚੇਅਰਮੈਨ ਬਣੇ ਆ, ਕਾਂਗਰਸ ਵਾਲੇ ਵੀ ਬਣੇ ਆ, ਇਹ ਤੋਂ ਪਹਿਲਾਂ ਉਹ ਸੀਗੇ ਆਪਣੇ ਵਕੀਲ ਸਾਹਿਬ, ਨਾਂ ਉਹਨਾਂ ਦਾ ਦਿਮਾਗ 'ਚ, ਹਾਂ ਗੁਪਤਾ ਜੀ। ਇੱਕ ਪੈਸਾ ਸ਼ਹਿਰ ਤੇ ਲਾਇਆ? ਸਿੰਗਲ ਪੈਸਾ ਸ਼ਹਿਰ ਤੇ ਨਹੀਂ ਲਾਇਆ। ਹੁਣ ਵੀ ਸਾਡਾ ਭਰਾ ਖੂਸਾ ਹੈਗਾ, ਹੁਣ ਵੀ ਦੇਖ ਲਓ ਦੱਸੋ ਕਿੱਥੇ ਟਰਸਟ ਦੇ ਪੈਸੇ ਲਾ ਕੇ ਕੰਮ ਚੱਲੀ ਜਾਂਦਾ। ਇੱਕ ਅਕਾਲੀ ਦਲ ਦਾ ਚੇਅਰਮੈਨ ਹੀ ਸੀ ਬਾਈ ਜਿਹਨੇ ਸਾਰੇ ਸ਼ਹਿਰ ਚ ਆਰਓ ਲਾਏ, ਗਲੀਆਂ ਨਾਲੀਆਂ ਬਣਾਈਆਂ, ਅੰਨ੍ਹਾ ਪੈਸਾ ਲਾਇਆ ਉਦੋਂ। ਤੋਂ ਲਾਇਆ ਤਾਂ ਟਰਸਟ ਤੋਂ ਹੀ ਬਾਈ ਨੇ, ਕਿਹੜਾ ਘਰੋਂ ਲਿਆਂਦਾ ਸੀ? ਇਹਦਾ ਮਤਲਬ ਪੈਸਾ ਹੈਗਾ ਟਰਸਟ 'ਚ, ਲਾਉਂਦੇ ਕਿਉਂ ਨਹੀਂ?
ਹੁਣ ਵਧੀਆ ਕੰਮ ਕਰ ਰਹੇ, ਨਜਾਇਜ਼ ਕਬਜ਼ੇ ਹਟਾਉਣ ਲੱਗੇ ਹੋਏ ਆ।
ਯਾਰ ਕੋਰਟ ਤੁਸੀਂ ਦੇਖੋ, ਮੈਨੂੰ ਲੱਗਦਾ ਕੱਲ ਇੱਥੇ ਆਏ ਸੀਗੇ, ਕੇਰਾਂ ਗੇੜਾ ਕੱਢ ਕੇ ਜਾ ਵੜੇ, ਅੱਜ ਫੇਰ ਉੱਥੇ ਆ।
ਲੱਗਦਾ ਪੈ ਜੂਗਾ ਫਰਕ? ਕੋਈ ਹੱਲ ਨਹੀਂ ਹੋਣਾ?
ਨਹੀਂ, ਕੋਈ ਹੱਲ ਨਹੀਂ ਹੋਣਾ ਇਹਨਾਂ ਦਾ ਨਜਾਇਜ਼ ਕਬਜ਼ਿਆਂ ਦਾ।
ਸ਼ੂਗਰ ਮਿਲ ਦੀ ਜੇ ਗੱਲ ਕਰ ਲਈਏ?
ਤੁਸੀਂ ਸ਼ੂਗਰ ਮਿਲ ਤੇ ਲੈ ਲਓ, ਆਪਣੇ ਐਮਐਲਏ ਸਾਹਿਬ ਧਰਨਾ ਲਾ ਕੇ ਬੈਠੇ ਰਹੇ ਉੱਥੇ, ਜੂਸ ਪੀ ਕੇ ਉੱਠੇ ਸੀ ਉੱਥੋਂ।
ਹੂੰ ਹੂੰ
ਅੱਜ ਮੈਨੂੰ ਲੱਗਦਾ 3 ਸਾਲ ਹੋ ਗਏ ਸਰਕਾਰ ਨੂੰ, ਤੇ ਕਿਤੇ ਜਦੋਂ ਕੋਲ ਦੀ ਲੰਘਦੇ ਉਧਰਲੇ ਪਾਸੇ ਦੇਖਦੇ ਨਹੀਂ ਹੋਣੇ, ਚਲਾਉਣਾ ਤਾਂ ਬਹੁਤ ਦੂਰ ਦੀ ਗੱਲ ਆ।
ਹੂੰ ਹੂੰ
ਹੁਣ ਤਾਂ ਸਰਕਾਰ 'ਚ ਆ, ਬਹੁਤ ਬੂਟੇ ਬਾਟੇ ਲਾਏ ਸੀ ਇਹਨਾਂ ਨੇ, ਹੁਣ ਤਾਂ ਇਹਨੂੰ ਚਲਾ ਸਕਦੇ ਆ ਇਹ, ਹੁਣ ਤਾਂ ਇਹਨਾਂ ਦੇ ਵੱਸ 'ਚ ਹੈ।
ਬਹੁਤ ਬੂਟੇ ਬਾਟੇ ਲਾਏ ਸੀ। ਹੂੰ ਧਿਆਨ ਨਹੀਂ ਦੇ ਰਹੇ।
ਨਾ, ਉਵੇਂ ਪਈ ਆ, ਸਭ ਉੱਥੋਂ ਵੇਚ ਕੇ ਖਾ ਗਏ ਲੋਕੀ। ਅਮਲੀ ਜਾਂਦੇ ਕੋਈ ਨਾ ਕੋਈ ਪੱਟ ਲਿਆਉਂਦੇ ਆ। ਤੁਸੀਂ ਗੇੜਾ ਕੱਢ ਕੇ ਵੇਖੋ ਦਿਨੇ, ਮੇਰੇ ਨਾਲ ਹੀ ਚਲੋ, ਦਿਖਾ ਦਿੰਦਾ ਤੁਹਾਨੂੰ। ਠੀਕ ਹੈ, ਕੱਖ ਨਹੀਂ ਹੈਗਾ ਉੱਥੇ, ਸਭ ਵੇਚ ਕੇ ਖਾ ਗਏ ਅਮਲੀ।
ਸ਼ੂਗਰ ਮਿਲ ਦਾ।
ਹਾਂ, ਤੇ ਉੱਥੋਂ ਆਪਾਂ ਜੂਸ ਪੀ ਕੇ ਉੱਠੇ ਸੀ। ਤੁਸੀਂ ਲੋਕਲ ਆ ਯਾਰ, ਤੁਸੀਂ ਮੈਡੀਕਲ ਜਾਂਦੇ ਹੀ ਹੋ, ਕੀ ਹਾਲਾਤ ਆ ਮੈਡੀਕਲ ਦੇ? ਕੁਛ ਚੇਂਜ ਲੱਗਦੀ ਤੁਹਾਨੂੰ ਉੱਥੇ?
ਨਹੀਂ, ਹਜੇ ਤਾਂ ਨਹੀਂ ਲੱਗਦੀ ਵੈਸੇ ਚੇਂਜ, ਹਾਲਾਤ ਮਾੜੇ ਆ।
ਬਹੁਤ ਹਾਲਾਤ ਮਾੜੇ ਆ, ਬਹੁਤ ਜ਼ਿਆਦਾ ਹਾਲਾਤ ਮਾੜੇ ਆ, ਬੁਰਾ ਹਾਲ ਹੋਇਆ ਪਿਆ ਮੈਡੀਕਲ ਦਾ। ਇਲਾਜ ਤਾਂ ਜਿਹੜਾ ਹੋਣਾ ਹੋਣਾ ਲੋਕਾਂ ਦਾ ਯਾਰ, ਮੋਟਰਸਾਈਕਲ ਖੜਾ ਕੇ ਬੰਦਾ ਅੰਦਰ ਨਹੀਂ ਜਾ ਸਕਦਾ, ਆਉਂਦੇ ਨੂੰ ਮੋਟਰਸਾਈਕਲ ਨਹੀਂ ਹੁੰਦਾ ਬਾਹਰ।
ਹੂੰ
ਇੱਕ ਤਾਂ ਅਗਲਾ ਊਂ ਮਰਿਆ ਹੁੰਦਾ, ਮੁਸੀਬਤ 'ਚ ਹੁੰਦਾ, ਬਾਹਰੋਂ ਆ ਕੇ ਲੱਖ ਰੁਪਏ ਦਾ ਨੁਕਸਾਨ ਹੋ ਜਾਂਦਾ, ਬਾਹਰ ਮੋਟਰਸਾਈਕਲ ਨਹੀਂ ਹੁੰਦਾ।
ਹੂੰ
ਤੁਸੀਂ ਖੜਾ ਕੇ ਵੇਖ ਲਓ 2 ਘੰਟੇ ਮੋਟਰਸਾਈਕਲ।
ਪੁਲਿਸ ਤਾਂ ਕੰਮ ਕਰ ਹੀ ਰਹੀ ਹੈ ਨਾ।
ਇਹ ਪੁਲਿਸ ਸਹੀ ਹੈ, ਪੁਲਿਸ ਦਾ ਕੋਈ ਕਸੂਰ ਨਹੀਂ ਹੈ, ਪੁਲਿਸ ਨੂੰ ਤਾਂ ਖੁੱਲੇ ਛੱਡ ਦੇਣੇ ਯਾਰ, ਸਾਰਾ ਕੁਝ ਹੀ ਬੰਦ ਹੋ ਜੂਗਾ।
ਹੂੰ
ਮੈਂ ਚਿੱਟੇ ਦੀ ਗੱਲ ਕਰਦਾ, ਖੁੱਲਾ ਛੱਡ ਦੇਣਾ ਪੁਲਿਸ ਨੂੰ, ਇੰਟਰਫੇਅਰ ਬੰਦ ਹੋ ਜੇ, ਹੋ ਜੂ ਬੰਦ ਚਿੱਟਾ।
ਹੂੰ
ਆਪਣੇ ਸ਼ਹਿਰ 'ਚ ਕੋਈ ਦਿਹਾਤੀ ਦਾ ਸਰਪੰਚ ਬਣਿਆ,
ਹੂੰ
ਠੀਕ ਹੈ, ਉਹਨੇ 10 ਦਿਨ ਲਾਏ ਆ
ਹੂੰ
ਚਿੱਟੇ ਵਾਲਿਆਂ ਤੇ, 5-4 ਦਿਨ ਉਹ ਸਮਝਾਉਂਦਾ ਰਿਹਾ, 5-4 ਦਿਨ ਉਹਨੂੰ ਡਾਂਗ ਵੀ ਚੱਕਣੀ ਪਈ।
ਹੂੰ
ਅੱਜ ਤੁਸੀਂ ਉੱਥੇ ਜਾ ਕੇ ਦੇਖਿਓ, ਬੁੜੀਆਂ ਪੂਜਦੀਆਂ ਉਹਨੂੰ, ਚਿੱਟਾ ਬੰਦ ਕਰਤਾ ਉਹਨੇ, ਇੱਕ ਸਰਪੰਚ ਨੇ।
ਹੂੰ ਹੂੰ
ਆਜ਼ਾਦ ਖੜਾ ਸੀ ਉਹ ਇੱਕ, ਉਹਨੇ ਚਿੱਟਾ ਬੰਦ ਕਰਤਾ ਆਪਦੇ ਏਰੀਏ 'ਚ। ਤੁਸੀਂ ਜਾ ਕੇ ਪਤਾ ਕਰ ਲਿਓ ਉੱਥੇ ਵੀ ਚਿੱਟਾ ਮਿਲਦਾ ਕਿ ਨਹੀਂ ਮਿਲਦਾ, ਦੂਰੋਂ ਹੱਥ ਜੋੜਨ ਲੱਗ ਜਾਣਗੇ ਨਾ ਬਈ।
ਅਕਾਲੀ ਦਲ ਦਾ ਭਵਿੱਖ ਕੀ ਹੈ ਆਉਣ ਵਾਲੇ ਸਮੇਂ 'ਚ? ਲੱਗਦਾ ਅਕਾਲੀ ਦਲ ਮੁੜ ਉੱਠੂਗਾ?
ਅਕਾਲੀ ਦਲ ਉੱਠੂਗਾ, ਲੋਕੀ ਯਾਦ ਕਰਦੇ ਅਕਾਲੀ ਦਲ ਦੇ ਕੰਮਾਂ ਨੂੰ।
ਹੂੰ
ਠੀਕ ਹੈ ਨਾ, ਜਿਹੜੀਆਂ 18-18 ਹਜ਼ਾਰ ਦੀਆਂ ਮੋਟਰਾਂ ਲਾਈਆਂ ਆਪਣੇ, ਆਪਾਂ ਨੂੰ ਤਾਂ ਹੁਣ ਪਤਾ ਨਹੀਂ, ਜ਼ਿਮੀਂਦਾਰ ਦੱਸਦੇ, ਕਹਿੰਦੇ ਸਾਡੇ 10 ਕਿੱਲਿਆਂ 'ਚੋਂ ਟਰਾਲੀ ਨਹੀਂ ਭਰਦੀ ਹੁੰਦੀ ਸੀ ਦਾਣਿਆਂ ਦੀ। ਇਹ ਬਾਦਲ ਸਾਹਿਬ ਦੀ ਦੇਣ ਆ ਜੇ ਅੱਜ ਲੱਖ ਲੱਖ ਰੁਪਏ ਠੇਕਾ ਮਿਲਦਾ ਤਾਂ ਇਹ ਬਾਦਲ ਸਾਹਿਬ ਕਰਕੇ। ਮੋਗੇ ਲਾਏ, ਕੱਸੀਆਂ ਬਣਾਈਆਂ, ਲੋਕੀ ਯਾਦ ਕਰਦੇ ਕੰਮਾਂ ਨੂੰ। ਉਦੋਂ ਬਾਅਦ ਤਾਂ ਹੋਇਆ ਹੀ ਕੱਖ ਨਹੀਂਗਾ।
ਇੱਥੇ ਹੀ ਆ ਤੁਸੀਂ, 27 ਚ ਰੱਬ ਸੁੱਖ ਰੱਖੇ, ਕਰੂਗਾ ਮਿਹਰ। ਠੀਕ ਹੈ, ਇਹਨਾਂ ਨੇ ਬਹੁਤ ਰੋਟੀਆਂ ਸੇਕ ਲਈਆਂ।
ਬਹੁਤ ਬਹੁਤ ਧੰਨਵਾਦ ਸ਼ੰਟੂ ਜੀ। ਇਹ ਸੀ ਰਜਿੰਦਰ ਕੁਮਾਰ ਸ਼ੰਟੂ ਆਪਣੇ ਨਾਲ, ਜਿਨ੍ਹਾਂ ਨੇ ਹਰੇਕ ਸਵਾਲ ਦਾ ਬੇਬਾਕ ਹੋ ਕੇ ਜਵਾਬ ਦਿੱਤਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਈ। ਪਸੰਦ ਆਈ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।